ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਖਬਰ ਜਿਸ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਤਰਥੱਲੀ ਮਚਾ ਕੇ ਰੱਖ ਦਿੱਤੀ। ਜੀ ਹਾਂ ਦੋਸਤੋ, ਰਾਜਵੀਰ ਜਵੰਦਾ ਨੂੰ ਤੁਸੀਂ ਸਾਰੇ ਹੀ ਜਾਣਦੇ ਹੋਵੋਗੇ ਤੇ ਉਸ ਦੀ ਪਤਨੀ ਨੂੰ ਵੀ ਚੰਗੀ ਤਰ੍ਹਾਂ ਜਾਣਦੇ ਹੋਵੋਗੇ। ਪਰ ਦੋਸਤੋ, ਕੀ ਤੁਹਾਨੂੰ ਪਤਾ ਹੈ ਕਿ ਰਾਜਵੀਰ ਜਵੰਦਾ ਦੀ ਪਤਨੀ ਨੂੰ ਪੰਜਾਬ ਪੁਲਿਸ ਦੇ ਵੱਲੋਂ ਕੱਲ ਬੀਤੀ ਰਾਤ ਹਿਰਾਸਤ ਦੇ ਵਿੱਚ ਲਿਆ ਗਿਆ ਹੈ? ਜੀ ਹਾਂ ਦੋਸਤੋ, ਇਹ ਖਬਰ ਨੂੰ ਸੁਣਨ ਤੋਂ ਬਾਅਦ ਸਭ ਦੇ ਲੂੰ ਕੰਡੇ ਖੜੇ ਹੋ ਜਾਂਦੇ ਹਨ ਤੇ ਹੋਸ਼ ਉੱਡ ਜਾਂਦੇ ਹਨ ਕਿ ਆਖਰਕਾਰ ਅਜਿਹਾ ਰਾਜਵੀਰ ਜਵੰਦਾ ਦੀ ਪਤਨੀ ਨੇ ਕੀ ਕੁਝ ਕਰ ਦਿੱਤਾ ਕਿ ਪੰਜਾਬ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ। ਦੋਸਤੋ, ਇਸ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ ਕਿ ਅਸਲ ਸੱਚਾਈ ਕੀ ਹੈ, ਅਸਲ ਮਾਮਲਾ ਕੀ ਹੈ, ਰਾਜਵੀਰ ਜਵੰਦਾ ਦੀ ਪਤਨੀ ਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ ਹੈ। ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਪਰ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਛੋਟੀ ਜਿਹੀ ਬੇਨਤੀ ਵੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਤੁਹਾਡੇ ਕੋਲ ਹਰ ਰੋਜ਼ ਨਵੀਂ ਤੋਂ ਨਵੀਂ ਅਪਡੇਟ ਪਹੁੰਚਦੀ ਰਹੇ। ਤੇ ਦੋਸਤੋ, ਪ੍ਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਆਓ ਅਸੀਂ ਇਸ ਖਬਰ ਦੇ ਉੱਤੇ ਨਜ਼ਰ ਮਾਰਦੇ ਹਾਂ। ਦੋਸਤੋ, ਜਿਹੜੀ ਖਬਰ ਨੇ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਤਰਥੱਲੀ ਮਚਾ ਦਿੱਤੀ ਹੈ ਕਿ ਰਾਜਵੀਰ ਜਵੰਦਾ ਦੀ ਪਤਨੀ ਨੂੰ ਪੰਜਾਬ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਜਦੋਂ ਰਾਜਵੀਰ ਜਵੰਦਾ ਦੀ ਭਿਆਨਕ ਐਕਸੀਡੈਂਟ ਦੇ ਕਾਰਨ ਮੌਤ ਹੋ ਜਾਂਦੀ ਹੈ ਤਾਂ ਦੋਸਤੋ, ਉਸ ਦੇ ਪਰਿਵਾਰ ਦੇ ਉੱਤੇ, ਕਦੇ ਰਾਜਵੀਰ ਜਵੰਦਾ ਦੇ ਦੋਸਤਾਂ ਦੇ ਉੱਤੇ, ਕਦੇ ਉਸ ਦੀ ਪਤਨੀ ਦੇ ਉੱਤੇ, ਕਦੇ ਉਸ ਦੇ ਮਾਂ ਦੇ ਉੱਤੇ ਤੇ ਕਦੇ ਮਾਮੇ ਦੇ ਉੱਤੇ ਦੋਸ਼ ਲਗਾਏ ਜਾਂਦੇ ਹਨ ਕਿ ਇਹਨਾਂ ਦੀ ਵਜ੍ਹਾ ਦੇ ਕਾਰਨ ਰਾਜ ਕਿ ਇਹਨਾਂ ਦਾ ਕਿ ਇਹਨਾਂ ਦਾ ਰਾਜਵੀਰ ਜਵੰਦਾ ਨੂੰ ਮਰਾਣ ਦੇ ਵਿੱਚ ਵੱਡਾ ਹੱਥ ਹੈ। ਪਰ ਦੋਸਤੋ, ਹੁਣ ਜਿਹੜੀ ਗੱਲ ਅਸਲ ਸੱਚਾਈ ਸਾਹਮਣੇ ਆਈ ਹੈ, ਉਸਨੇ ਪੂਰੀ ਤਰ੍ਹਾਂ ਸਾਫ਼ ਕਲੀਅਰ ਕਰ ਦਿੱਤਾ ਹੈ ਕਿ ਨਾ ਤਾਂ ਕਿਸੇ ਪਰਿਵਾਰਕ ਮੈਂਬਰ ਦਾ ਹੱਥ ਹੈ ਤੇ ਨਾ ਹੀ ਕਿਸੇ ਦੋਸਤ ਦਾ ਹੱਥ ਹੈ ਤੇ ਨਾ ਹੀ ਕਿਸੇ ਹੋਰ ਦਾ। ਕਿਉਂਕਿ ਦੋਸਤੋ, ਰਾਜਵੀਰ ਜਵੰਦਾ ਦੀ ਪਤਨੀ ਨੂੰ ਗ੍ਰਿਫਤਾਰ ਤਾਂ ਨਹੀਂ ਕੀਤਾ ਗਿਆ, ਪਰ ਜਿਹੜੇ ਲੋਕਾਂ ਦੇ ਵੱਲੋਂ ਝੂਠੀਆਂ ਅਫਵਾਹਾਂ ਨੈੱਟ ਦੇ ਉੱਤੇ ਫੈਲਾਈਆਂ ਜਾ ਰਹੀਆਂ ਹਨ ਕਿ ਰਾਜਵੀਰ ਜਵੰਦਾ ਦਾ ਕਤਲ ਉਸ ਦੀ ਪਤਨੀ ਨੇ ਕੀਤਾ ਹੈ, ਇਸ ਲਈ ਉਸਨੇ ਚਿੱਟੇ ਰੰਗ ਦਾ ਸੂਟ ਪਹਿਲਾਂ ਹੀ ਪਾਇਆ ਸੀ ਕਿ ਉਹ ਚਾਹੁੰਦੀ ਸੀ ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਾ ਰਵੇ। ਪਰ ਦੋਸਤੋ, ਅਜਿਹਾ ਕਦੇ ਵੀ ਆਪਣੀ ਪਤਨੀ ਆਪਣੇ ਪਤੀ ਦੇ ਲਈ ਨਹੀਂ ਸੋਚਦੀ। ਲੋਕਾਂ ਨੇ ਇਹ ਕਮੈਂਟ ਕੀਤੇ ਸੀ ਕਿ ਰਾਜਵੀਰ ਜਵੰਦਾ ਦੀ ਪਤਨੀ ਨੇ ਜਾਣ ਬੁੱਝ ਕੇ ਚਿੱਟੇ ਰੰਗ ਦਾ ਸੂਟ ਪਾਇਆ ਸੀ, ਇਸ ਲਈ ਰਾਜਵੀਰ ਜਵੰਦਾ ਦੀ ਪਤਨੀ ਨੂੰ ਦੋਸ਼ੀ ਠਹਿਰ ਦੋਸ਼ੀ ਠਹਿਰਾਇਆ ਜਾ ਰਿਹਾ ਸੀ। ਕੁਝ ਲੋਕਾਂ ਨੇ ਬਾਰ-ਬਾਰ ਇਹ ਜਾਣਕਾਰੀ ਦੇ ਕੇ ਪੁਲਿਸ ਦੇ ਵੱਲੋਂ ਉਸ ਦੀ ਪਤਨੀ ਦੀ ਗ੍ਰਿਫਤਾਰੀ ਕਰਾਈ। ਤਾਂ ਦੋਸਤੋ, ਪੁਲਿਸ ਨੇ ਸਾਰੀ ਛਾਣਬੀਣ ਕਰਕੇ ਉਸ ਦੀ ਪਤਨੀ ਤੋਂ ਸਭ ਕੁਝ ਪੁੱਛ ਕੇ ਇਹ ਸੱਚਾਈ ਸਾਹਮਣੇ ਰੱਖ ਦਿੱਤੀ ਹੈ ਕਿ ਰਾਜਵੀਰ ਜਵੰਦਾ ਦੀ ਕਾਤਲ ਉਸ ਦੀ ਪਤਨੀ ਨਹੀਂ, ਉਸ ਦੇ ਦੋਸਤ ਨਹੀਂ, ਉਸ ਦਾ ਕੋਈ ਪਰਿਵਾਰਕ ਹੋਰ ਮੈਂਬਰ ਨਹੀਂ, ਬਲਕਿ ਉਸ ਦੇ ਕਾਤਲ ਉਹ ਹਨ ਜੋ ਬਾਈਕ ਤੇ ਰਾਈਡ ਕਰਦੇ ਸਮੇਂ ਦੋ ਪਸ਼ੂ ਉਸ ਦੀ ਬਾਈਕ ਦੇ ਵਿੱਚ ਅਚਾਨਕ ਵੱਜਦੇ ਹਨ, ਉਹ ਅਸਲ ਕਾਤਲ ਹਨ। ਪੁਲਿਸ ਨੇ ਇਹ ਸਾਬਤ ਕਰ ਦਿੱਤਾ ਕਿ ਰਾਜਵੀਰ ਜਵੰਦਾ ਦਾ ਹੋਰ ਕੋਈ ਵੀ ਕਾਤਲ ਨਹੀਂ, ਉਹਨਾਂ ਦਾ ਅਚਾਨਕ ਐਕਸੀਡੈਂਟ ਹੋਇਆ ਹੈ, ਕਿਸੇ ਦਾ ਕੋਈ ਉਸ ਨੂੰ ਮਰਵਾਉਣ ਦੇ ਵਿੱਚ ਹੱਥ ਨਹੀਂ, ਇਹ ਪੰਜਾਬ ਪੁਲਿਸ ਨੇ ਸਾਬਤ ਕਰ ਦਿੱਤਾ ਹੈ। ਤੇ ਦੋਸਤੋ, ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਅਫਵਾਹਾਂ ਨਾ ਫੈਲਾਓ। ਕਿਸੇ ਕਿਸੇ ਵੀ ਵਿਅਕਤੀ ਨੇ ਉਸ ਦਾ ਕਾਤਲ ਨਹੀਂ ਕੀਤਾ, ਨਾ ਹੀ ਪਰਿਵਾਰ ਨੇ, ਨਾ ਹੀ ਦੋਸਤਾਂ ਨੇ, ਨਾ ਕਿਸੇ ਹੋਰ ਨੇ। ਇਹ ਸਫਾਈ ਪੁਲਿਸ ਦੇ ਵੱਲੋਂ ਦਿੱਤੀ ਗਈ ਹੈ। ਅਜਿਹੇ ਕਮੈਂਟ ਬਿਲਕੁਲ ਵੀ ਨਾ ਕਰੋ ਉਸ ਦੇ ਪਤਨੀ ਦੇ ਉੱਤੇ, ਉਸ ਦੀ ਪਤਨੀ ਦੇ ਉੱਤੇ, ਉਸ ਦੀ ਮਾਂ ਦੇ ਉੱਤੇ। ਤੇ ਦੋਸਤੋ, ਤੁਸੀਂ ਰਾਜਵੀਰ ਜਵੰਦਾ ਨੂੰ ਅੱਜ ਵੀ ਕਿੰਨਾ ਪਿਆਰ ਕਰਦੇ ਹੋ, ਤੁਹਾਨੂੰ ਉਹਨਾਂ ਦੇ ਜਾਣ ਦਾ ਕਿੰਨਾ ਦੁੱਖ ਹੈ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਤੇ ਦੋਸਤੋ, ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਹੁਣ ਦੇਣਾ ਇਜਾਜ਼ਤ, ਬਹੁਤ ਬਹੁਤ ਧੰਨਵਾਦ।